ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। Ambardeep Harika ਆਪਣੇ ਚੈਨਲ ਦਾ ਨਾਮ ਹੈ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਟਾਈਮ ਹੈ ਜੋ ਹੁਣ ਇੱਥੇ ਪੌਣੇ ਪੰਜ ਦਾ ਹੋ ਗਿਆ ਸੀ ਤੇ ਮੈਂ ਆ ਗਈ ਸੀ ਕਿਚਨ ਦੇ ਵਿੱਚ ਆਪਣੇ ਕੰਮ ਕਰਨ ਲਈ। ਤੇ ਮੈਂ ਸਵੇਰ ਦੀ ਚਾਹ, ਦੁੱਧ ਸਾਰਾ ਕੁਛ ਬਣਾ ਕੇ ਕੰਮ ਨਿਬੇੜ ਲਿਆ ਸੀਗਾ ਤੇ ਮੈਂ ਲੱਗ ਗਈ ਸੀ ਹੁਣ ਬਰਤਨ ਸਾਫ਼ ਕਰਨ। ਉੱਠ ਤਾਂ ਮੈਂ ਸਵੇਰੇ ਸਵਾ ਤਿੰਨ ਵਜੇ ਜਾਂਦੀ ਹੁੰਦੀ ਹਾਂ, ਕਿਉਂਕਿ ਮੈਂ ਸਵੇਰੇ ਬੇਟੇ ਨੂੰ ਜਲਦੀ ਸਕੂਲ ਭੇਜਣਾ ਹੁੰਦਾ, ਸਾਢੇ ਪੰਜ ਪੌਣੇ ਛੇ ਦੇ ਵਿੱਚ ਵਿੱਚ ਉਹਨੇ ਜਾਣਾ ਹੁੰਦਾ, ਇਸ ਕਰਕੇ ਮੈਂ ਲੇਟ ਨਹੀਂ ਹੋ ਸਕਦੀ। ਉਸਦੇ ਟਿਫਨ ਬਣਾਉਣਾ ਜਾਂ ਵੀ ਰੈਡੀ ਕਰਨਾ, ਸਾਰਾ ਕੁਝ ਦੇਖਣਾ ਪੈਂਦਾ। ਅਤੇ ਅੱਜ ਉਸਨੇ ਜਾਣਾ ਸੀ ਬਾਰਿਸ਼ ਕਰਕੇ ਲੇਟ, ਇਸ ਕਰਕੇ ਮੈਂ ਪਹਿਲਾਂ ਆਪਣੇ ਕੰਮ ਕਰਨ ਲੱਗ ਗਈ ਸੀ। ਦੋ ਦਿਨ ਦੀ ਗਰਮੀ ਬਹੁਤ ਜ਼ਿਆਦਾ ਸੀ। ਅੱਜ ਥੋੜ੍ਹੀ ਜਿਹੀ ਬਾਰਿਸ਼ ਹੋਈ ਰਾਤ ਤੇ ਗਰਮੀ ਤੋਂ ਰਾਹਤ ਮਿਲੀ ਹੈ ਅਤੇ ਅੱਜ ਮੌਸਮ ਕੁਛ ਕੁ ਠੀਕ ਹੈ। ਬਰਤਨ ਮੇਰੇ ਸਾਫ਼ ਹੋ ਗਏ ਸੀ ਅਤੇ ਮੈਂ ਹੁਣ ਲੱਗ ਗਈ ਸੀ ਉਹਨਾਂ ਨੂੰ ਧੋਣ ਅਤੇ ਮੰਮੀ ਆਪਣਾ ਦੁੱਧ ਲੈ ਗਏ ਸੀ। ਗਰਮੀ ਦੇ ਵਿੱਚ ਐਵੇਂ ਹੁੰਦਾ ਜੀ, ਜੇ ਆਪਣੇ ਕੰਮ ਜਲਦੀ ਹੋ ਜਾਣ ਤਾਂ ਵਧੀਆ। ਹਜੇ ਬਾਹਰ ਹਨੇਰਾ ਸੀਗਾ ਅਤੇ ਬਾਬਾ ਜੀ ਪਾਠ ਕਰ ਰਹੇ ਸੀ ਅਤੇ ਨਾਲ ਨਾਲ ਗੁਰਬਾਣੀ ਸੁਣ ਰਹੇ ਸੀ। ਪਾਠ ਮੈਂ ਆਪਣਾ ਕਰ ਲਿਆ ਸੀ ਅਤੇ ਗੁਰਦੁਆਰਾ ਸਾਹਿਬ ਅਸੀਂ ਜਾ ਆਏ ਸੀ। ਮੈਂ ਅਤੇ ਮੰਮੀ ਸਵੇਰੇ ਜਲਦੀ ਉੱਠ ਕੇ ਚਲੇ ਜਾਂਦੇ ਹੁੰਦੇ ਹਾਂ, ਸਵਾ ਕੁ ਚਾਰ ਵਜੇ ਅਸੀਂ ਗੁਰਦੁਆਰਾ ਸਾਹਿਬ ਜਾ ਆਉਂਦੇ ਹਾਂ ਅਤੇ ਉਸ ਤੋਂ ਬਾਅਦ ਆ ਕੇ ਆਪਣੇ ਕੰਮ ਕਰਨ ਲੱਗ ਜਾਂਦੇ ਹਾਂ। ਮੰਮੀ ਧਾਰ ਕੱਢ ਲੈਂਦੇ ਨੇ ਅਤੇ ਮੈਂ ਆਪਣਾ ਕਿਚਨ ਦਾ ਦੇਖ ਲੈਂਦੀ ਹਾਂ, ਜੋ ਵੀ ਕਰਨਾ ਹੁੰਦਾ, ਬਣਾਉਣਾ ਹੁੰਦਾ, ਉਸ ਦੀ ਤਿਆਰੀ ਵਿੱਚ ਲੱਗ ਜਾਂਦੇ ਹਾਂ। ਅਤੇ ਇੱਧਰ ਮੈਂ ਕੁੱਕਰ ਨੂੰ ਸਾਫ਼ ਕਰ ਰਹੀ ਸੀ। ਅੱਜ ਮੈਂ ਉਬਾਲੇ ਸੀਗੇ ਆਲੂ ਇਹਦੇ ਵਿੱਚ, ਅੰਬਰ ਨੂੰ ਦੇਣਾ ਸੀਗਾ ਬਣਾ ਕੇ ਆਲੂ ਵਾਲਾ ਨਾਸ਼ਤਾ, ਤਾਂ ਕਰਕੇ ਮੈਂ ਅੱਜ ਆਲੂ ਉਬਾਲੇ ਸੀ। ਸਵੇਰ ਹੀ ਟਾਈਮ ਮੈਂ ਉਬਾਲਦੀ ਹੁੰਦੀ ਆਲੂ, ਕਿਉਂਕਿ ਇੰਨਾ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਫਰੈਸ਼ ਖਾਣਾ ਦਿੱਤਾ ਜਾਵੇ ਬੱਚੇ ਨੂੰ, ਉਨਾ ਵਧੀਆ ਰਹਿੰਦਾ। ਲਓ ਜੀ, ਬਰਤਨ ਹੋ ਗਏ ਮੇਰੇ ਸਾਫ਼ ਅਤੇ ਮੈਂ ਲੱਗ ਗਈ ਸੀ ਹੁਣ ਇੱਥੇ ਸੈਲਫ ਸਾਫ਼ ਕਰਨ। ਮੰਮੀ ਆਪਣੇ ਕੰਮ, ਮੈਂ ਅਤੇ ਮੰਮੀ ਇੱਥੇ ਕੁਛ ਏਸੀ ਬਾਰੇ ਗੱਲ ਕਰ ਰਹੇ। ਆਲੂ ਉਬਲ ਕੇ ਠੰਡੇ ਹੋ ਗਏ ਸੀ ਅਤੇ ਮੈਂ ਆਲੂਆਂ ਨੂੰ ਛਿੱਲ ਲਿਆ। ਆਲੂਆਂ ਨੂੰ ਮੈਂ ਛਿੱਲ ਕੇ ਹੁਣ ਮੈਸ਼ ਕਰਨ ਲੱਗ ਗਈ ਸੀ, ਕਿਉਂਕਿ ਚੰਗੀ ਤਰ੍ਹਾਂ ਮੈਸ਼ ਕਰਕੇ ਫਿਰ ਠੰਡੇ ਹੋ ਜਾਣਗੇ ਨੇ ਅਤੇ ਮੈਂ ਆਪਣੇ ਹੋਰ ਕੰਮ ਕਰ ਲੂੰਗੀ। ਇਸ ਕਰਕੇ ਮੈਂ ਹੁਣ ਇਹਨਾਂ ਨੂੰ ਮੈਸ਼ ਕਰਕੇ ਰੱਖ ਦੂੰਗੀ ਇੱਕ ਸਾਈਡ 'ਤੇ।
ਅੰਬਰ ਕਹਿੰਦਾ ਸੀ ਰਾਤ ਕਿ ਮੈਨੂੰ ਬ੍ਰੈਡ ਬਣਾ ਕੇ ਦਿਓ, ਪਰ ਮੈਂ ਉਹਨੂੰ ਜਵਾਬ ਦੇ ਦਿੱਤਾ ਸੀ ਕਿ ਗਰਮੀ ਬਹੁਤ ਜ਼ਿਆਦਾ ਸੀ, ਕਿਉਂਕਿ ਤਲਿਆ ਹੋਇਆ ਖਾ ਕੇ ਬੱਚੇ ਬਹੁਤ ਔਖੇ ਹੁੰਦੇ ਨੇ ਸਕੂਲ ਦੇ ਵਿੱਚ, ਫਿਰ ਭੱਜਣਾ ਹੁੰਦਾ, ਤਾਂ ਕਰਕੇ ਫਿਰ ਠੀਕ ਨਹੀਂ ਰਹਿੰਦੀ ਹੋਏਗੀ ਇੰਨੀ ਗਰਮੀ ਦੇ ਵਿੱਚ ਤਲੀ ਹੋਈ ਚੀਜ਼। ਅਤੇ ਅੱਜ ਰਾਤ ਥੋੜ੍ਹੀ ਜਿਹੀ ਹੋ ਗਈ ਸੀ ਬਾਰਿਸ਼, ਮੈਂ ਕਿਹਾ ਚਲੋ ਹੁਣ ਬਣਾ ਦਿੰਦੀ ਹਾਂ। ਫਿਰ ਬੱਚਾ ਥੋੜ੍ਹਾ ਜਿਹਾ ਐਵੇਂ ਕਰ ਲੈਂਦਾ ਕਿ ਡੇਲੀ ਚਪਾਤੀ ਖਾ ਖਾ ਕੇ ਵੀ ਬੋਰ ਹੋ ਜਾਂਦੇ ਨੇ ਬੱਚੇ, ਤਾਂ ਕਰਕੇ ਮੈਂ ਫਿਰ ਹੁਣ ਆਲੂ ਉਬਾਲ ਲਏ ਸੀ। ਮੈਂ ਕਿਹਾ ਚੱਲ ਆਲੂ ਦਾ ਕੁਛ ਬਣਾ ਕੇ ਦੇ ਦਿੰਦੇ ਹਾਂ। ਆਲੂ ਮੈਸ਼ ਕਰਕੇ ਮੈਂ ਇੱਥੇ ਢੱਕ ਦਿੱਤੇ ਸੀ। ਅਤੇ ਹੁਣ ਮੰਮੀ ਧਾਰ ਕੱਢ ਕੇ ਦੁੱਧ ਰੱਖ ਗਏ ਸੀ ਅਤੇ ਮੈਂ ਹੁਣ ਦੁੱਧ ਕੱਢ ਦਿੰਦੀ ਹਾਂ ਭਾਂਡਿਆਂ ਦੇ ਵਿੱਚ। ਅਤੇ ਜਿੰਨਾ ਕੰਮ ਜਲਦੀ ਹੋ ਜਾਂਦਾ ਜੀ, ਉਨਾ ਵਧੀਆ ਰਹਿੰਦਾ। ਸਾਡੇ ਕੋਲ ਇੱਕ ਗਾਂ ਹੀ ਦਿੰਦੀ ਹੈ ਹਜੇ, ਥੋੜ੍ਹੇ ਦਿਨ ਰਹਿੰਦੇ ਨੇ ਮੱਝ ਦੇ। ਬਾਲਟੀ ਇੱਥੇ ਮੈਂ ਧੋ ਕੇ ਥੋੜ੍ਹੀ ਜਿਹੀ ਦੁੱਧ ਦੇ ਵਿੱਚ ਪਾ ਤੀ ਸੀ, ਕਿਉਂਕਿ ਨਾਲੀ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਆਪਾਂ ਨੂੰ ਬਾਲਟੀ ਧੋ ਕੇ। ਬਾਲਟੀ ਕਰ ਦਿੱਤੀ ਹੈ ਮੈਂ ਸਾਫ਼ ਜੀ। ਕੰਮ ਆਪਣੇ ਤਕਰੀਬਨ ਨਿਬੜ ਗਏ ਸੀ। ਮੈਂ ਕਰਨ ਲੱਗ ਗਈ ਸੀ ਜੀ ਇੱਥੇ ਮਧਾਣੀ ਲਗਾਉਣ ਦੀ ਤਿਆਰੀ, ਕਿਉਂਕਿ ਅੱਜ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਅੰਬਰ ਨੇ ਜਾਣਾ ਸੀਗਾ ਲੇਟ। ਕਰੀਮ ਪਈ ਸੀਗੀ ਤਾਂ ਮੈਂ ਕਿਹਾ ਚਲੋ ਵੀ ਹੁਣ ਇਹਨੂੰ ਵੀ ਮੈਂ ਰਿੜਕ ਹੀ ਦਿੰਦੀ ਹਾਂ। ਜੇ ਕੋਈ ਮੱਖਣ ਨਹੀਂ ਖਾਂਦਾ, ਮੱਖਣ ਤਕਰੀਬਨ ਸਾਡੇ ਘਰ 'ਚ ਘੱਟ ਹੀ ਖਾਂਦੇ ਨੇ, ਅਤੇ ਫਿਰ ਮੈਂ ਇਹਨੂੰ ਗਰਮ ਕਰ ਦਿੰਦੀ ਹੁੰਦੀ ਹਾਂ ਅਤੇ ਘਿਓ ਬਣ ਜਾਂਦਾ ਜਿੰਨਾ ਕੁ ਬਣਦਾ, ਕਿਉਂਕਿ ਗਾਂ ਦੇ ਦੁੱਧ 'ਤੇ ਜੀ ਘਿਓ ਹੈ ਜੋ ਉਹ ਘੱਟ ਹੀ ਆਉਂਦਾ, ਜ਼ਿਆਦਾ ਘਿਓ ਨਹੀਂ ਆਉਂਦਾ ਹੈਗਾ। ਤਾਂ ਕਰਕੇ ਚਲੋ ਜਿੰਨਾ ਕੁ ਹੁੰਦਾ ਉਨਾ ਕੁ ਹੀ ਵਧੀਆ। ਇਹਦੇ 'ਚ ਪਾਇਆ ਸੀਗਾ ਮੈਂ ਥੋੜ੍ਹਾ ਜਿਹਾ ਠੰਡਾ ਪਾਣੀ, ਕਿਉਂਕਿ ਨੋਰਮਲ ਪਾਣੀ ਨਾਲ ਮੱਖਣ ਜਲਦੀ ਨਹੀਂ ਆਉਂਦਾ ਹੈਗਾ ਜੀ।
ਮਾਰਿਆ ਗੁਰਵਾਰੀ ਤੀਰਥਾਂ ਨਦਰ ਕਰਮ ਹੋਵੈ, ਨਿਰਭੈ ਤਹੈ ਤੁਮਾਰੇ। ਤੀਰਥ ਅਮਰ ਡਰ ਹੋਵੈ ਰੰਗ ਜਪਿਓ ਕਾਰਗ ਸਾਰੇ। ਤਾਹੈ ਨਾਮ
ਸਿੰਪਲ ਆਟਾ ਇੱਥੇ ਮੈਂ ਗੁੰਨ ਲਿਆ ਸੀ ਅਤੇ ਢੱਕ ਦਿੱਤਾ। ਅਤੇ ਹੁਣ ਮੈਂ ਥੋੜ੍ਹਾ ਜਿਹਾ ਆਟਾ ਗੁੰਨੂਗੀ ਨੂਣ ਪਾ ਮਿਰਚ ਪਾ ਕੇ, ਕਿਉਂਕਿ ਜਦ ਆਪਾਂ ਸਟਫਿੰਗ ਵਾਲੀ ਬਣਾਉਂਦੇ ਹਾਂ ਚੀਜ਼ ਤਾਂ ਆਟੇ ਦੇ ਵਿੱਚ ਨੂਣ ਦਾ ਮਿਰਚ ਦਾ ਫਲੇਵਰ ਨਾ ਆਵੇ ਤਾਂ ਵਧੀਆ ਜਿਹਾ ਨਹੀਂ ਲੱਗਦਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਆਟਾ ਇੱਥੇ ਅਲੱਗ ਤੋਂ ਗੁੰਨਣ ਲੱਗ ਗਈ ਸੀ। ਅਤੇ ਮੰਮੀ ਅੰਦਰ ਪਾਠ ਕਰ ਰਹੇ ਨੇ।
ਦੁਬਾਰਾ ਫੇਰ ਮੈਂ ਸੈਲਫ ਸਾਫ਼ ਕਰਨ ਲੱਗ ਗਈ ਸੀ। ਆਲੂ ਨੇ ਜੋ ਉਹ ਠੰਡੇ ਹੋ ਗਏ ਸੀ ਹੁਣ ਚੰਗੀ ਤਰ੍ਹਾਂ। ਬਰਤਨ ਸਾਫ਼ ਕਰਕੇ ਡੈਡੀ ਆ ਗਏ ਸੀ ਦੁੱਧ ਲੈਣ। ਡੈਡੀ ਦਾ ਦੁੱਧ ਅਸੀਂ ਸੌਂਫ ਪਾ ਕੇ ਬਣਾਉਂਦੇ ਹੁੰਦੇ ਹਾਂ। ਇੰਨੇ ਹੋਰ ਕੰਮ ਕਰਦੇ ਕਰਦੇ ਮੈਂ ਮੱਖਣ ਆ ਗਿਆ ਸੀ। ਇੱਥੇ ਮੈਂ ਮੱਖਣ ਕੱਢ ਲਿਆ ਸੀ। ਵਿੱਚ ਲੂਣ ਮਿਰਚ ਐਡ ਕਰੂੰਗੀ। ਲੂਣ, ਮਿਰਚ, ਹਲਦੀ, ਗਰਮ ਮਸਾਲਾ ਅਤੇ ਜੀਰਾ। ਲਓ ਜੀ, ਇਹ ਹੋ ਗਿਆ ਆਪਣੇ ਆਲੂ ਤਿਆਰ ਅਤੇ ਇਹਨੂੰ ਮੈਂ ਇੱਕ ਕੌਲੀ ਦੇ ਵਿੱਚ ਪਾ ਲੈਂਦੀ ਹਾਂ। ਅਤੇ ਹੁਣ ਮੈਂ ਇਹਦੀਆਂ ਮੈਂ ਲੱਗ ਗਈ ਸੀ ਇੱਥੇ ਪੂਰੀ ਬਣਾਉਣ ਲਈ ਅਤੇ ਅੰਬਰਦੀਪ ਮੇਰੇ ਕੋਲ ਉੱਠ ਕੇ ਆ ਗਿਆ ਸੀ। ਹੁਣ ਟਾਈਮ ਸੀ ਜੋ ਇੱਥੇ ਸਾਢੇ ਪੌਣੇ ਕੁ ਛੇ ਹੋ ਗਏ ਸੀ ਅਤੇ ਅੱਜ ਉਹ ਇੱਕ ਘੰਟਾ ਲੇਟ ਉਠਾਇਆ ਸੀ, ਕਿਉਂਕਿ ਉਸਨੇ ਜਾਣਾ ਸੀ ਅੱਜ ਸੱਤ ਵਜੇ, ਤਾਂ ਕਰਕੇ ਉਹ ਲੇਟ ਉਠਾਇਆ ਸੀ। ਅਤੇ ਮੈਂ ਮੰਮੀ ਨਾਲ ਮੱਝਾਂ ਬਣਾ ਆਈ ਸੀ। ਮੱਝਾਂ ਥੋੜ੍ਹੇ ਫਰਕ ਨਾਲ ਦੂਜੇ ਘਰ ਜਾਂਦੇ ਨੇ ਅਤੇ ਜਾਂਦੀਆਂ ਨੇ ਅਤੇ ਹੈਲਪਰ ਆਪਣੇ ਕੋਈ ਨਹੀਂ ਰੱਖਿਆ ਹੋਇਆ, ਇਸ ਕਰਕੇ ਸਾਰਾ ਕੰਮ ਆਪ ਹੀ ਕਰਦੇ ਹਾਂ। ਤਾਂ ਕਰਕੇ ਮੈਂ ਮੱਝਾਂ ਛਡਾ ਕੇ ਆ ਕੇ ਪੂਰੀ ਬਣਾਉਣ ਲੱਗ ਗਈ ਸੀ, ਕਿਉਂਕਿ ਤਿਆਰ ਹੋਣ ਤੋਂ ਪਹਿਲਾਂ ਉਹਦੇ ਮੈਂ ਟਿਫਨ ਤਿਆਰ ਕਰ ਦਿੰਦੀ ਹੁੰਦੀ ਹਾਂ। ਅਤੇ ਪੂਰੀ ਆਪਣੀਆਂ ਫੁੱਲ ਫੁੱਲ ਬਣ ਰਹੀਆਂ, ਤੁਸੀਂ ਦੇਖ ਰਹੇ ਹੋ ਕੋਈ ਵੀ ਸਟਫਿੰਗ ਦੇ ਵਿੱਚੋਂ ਆਲੂ ਨਹੀਂ ਨਿਕਲਿਆ ਹੈਗਾ। ਬਹੁਤ ਸੋਹਣੀ ਸਟਫਿੰਗ ਹੋਈ ਹੈ ਅਤੇ ਐਨ ਫੁੱਲ ਫੁੱਲ ਕੇ ਆਪਣੀਆਂ ਪੂਰੀਆਂ ਨੇ ਜੋ ਬਣ ਰਹੀਆਂ ਨੇ। ਤੇਲ ਦੇਖੋ ਤੁਸੀਂ, ਬਿਲਕੁਲ ਸਾਫ਼ ਹੈ। ਆਲੂ ਪੂਰੀ ਅਤੇ ਬ੍ਰੈਡ ਦਾ ਉਸਨੂੰ ਬਹੁਤ ਸ਼ੌਂਕ ਹੈ, ਬਹੁਤ ਖੁਸ਼ ਹੋ ਕੇ ਖਾਂਦਾ ਇਹਨਾਂ ਨੂੰ। ਲਓ ਜੀ, ਸਾਰੀਆਂ ਪੂਰੀਆਂ ਆਪਣੀਆਂ ਫੁੱਲ ਫੁੱਲ ਕੇ ਬਣੀਆਂ ਨੇ। ਬਹੁਤ ਕ੍ਰਿਸਪੀ ਬਣਦੀਆਂ ਨੇ ਜਦ ਇਹ ਫੁੱਲ ਕੇ ਬਣਦੀਆਂ ਨੇ। ਲਓ ਜੀ, ਸਾਰੀਆਂ ਪੂਰੀਆਂ ਆਪਣੀਆਂ ਬਣ ਕੇ ਨੇ ਜੋ ਤਿਆਰ ਹੋ ਗਈਆਂ ਸੀ ਇੱਥੇ। ਦੇਖੋ।
ਹਾਂਜੀ, ਮੰਮੀ ਕਰ ਰਹੇ ਨੇ ਉੱਧਰ ਪਾਠ ਅਤੇ ਕੰਮ ਸਾਡੇ ਤਕਰੀਬਨ ਹੋ ਗਏ ਸਾਰੇ, ਸਵਾ ਕੁ ਨੌ ਦਾ ਟਾਈਮ ਹੈ ਅਤੇ ਹੁਣ ਮੈਂ ਵੀ ਪਾਠ ਕਰਦੀ ਹਾਂ। ਅਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਜਿਵੇਂ ਕਹਿ ਲਈਏ ਵੀ ਮੰਮੀ ਨੇ ਪਾਠ ਕਰਨਾ ਹੁਣ ਥੋੜ੍ਹਾ ਟਾਈਮ ਹੋਇਆ, ਹੁਣੀ ਸਿੱਖਿਆ ਪਿਛਲੇ ਸਾਲ, ਹਾਂਜੀ ਪਿਛਲੇ ਇੱਕ ਸਾਲ, ਡੇਢ ਕੁ ਸਾਲ ਤੋਂ ਮੰਮੀ ਲੱਗੇ ਨੇ ਕਰਨ ਪਾਠ ਅਤੇ ਹੁਣ ਵਧੀਆ ਕਰ ਲੈਂਦੇ ਨੇ ਅਤੇ ਉਹ ਸੰਥਿਆ ਵੀ ਲੈਣ ਜਾਂਦੇ ਹੁੰਦੇ ਨੇ। ਅਤੇ ਇਸ ਤਰ੍ਹਾਂ ਸਾਡੀ ਫੈਮਿਲੀ ਵਧੀਆ ਚੱਲ। ਮੰਮੀ ਨੂੰ ਪਾਠ ਕਰਦਾ ਦੇਖ ਕੇ ਹੋਰ ਵੀ ਬਹੁਤ ਸਾਰੀਆਂ ਆਂਟੀ ਨੇ ਜੋ ਗੁਰੂ ਘਰ ਆਉਂਦੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਅਤੇ ਉਹ ਵੀ ਹੁਣ ਪਾਠ ਕਰਨ ਲੱਗ ਗਏ ਨੇ। ਮੌਸਮ ਬੱਦਲ ਹੋਏ ਪਏ ਨੇ ਜੀ, ਬਹੁਤ ਗੁੰਮਸ ਜਿਹੀ ਹੋਈ ਪਈ ਹੈ। ਇਹ ਸੀ ਜੀ ਸਾਡੀ ਥੋੜ੍ਹੀ ਜਿਹੀ ਸਵੇਰ ਦੇ ਕੰਮਕਾਜ ਦੀ ਵੀਡੀਓ। ਚਲੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਬਣਾਈ ਸੀ ਅਸੀਂ ਆਲੂ ਪੂਰੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।